ਭਈ ਅਸੀਂ Baru Sahib ਲੜਕੀਆਂ ਦੀ ਪੜ੍ਹਾਈ 'ਤੇ ਕਿਉਂ ਜ਼ੋਰ ਦੇ ਰਹੇ ਹਾਂ? ਹਰ ਸਾਲ ਅਸੀਂ ਚਾਰ ਪੰਜ ਸੌ ਲੜਕੀ ਜਿਹੜੀ ਅਖਬਾਰਾਂ 'ਚ ਦੇ ਕੇ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਚੋਂ ਉਹ ਲੜਕੀਆਂ ਦਸਵੀਂ ਜਮਾਤ ਪੜ੍ਹੀਆਂ ਲੈਂਦੇ ਹਾਂ, ਖਾਸ ਕਰ ਗਰੀਬਾਂ ਦੀਆਂ ਜ਼ਿਆਦਾ। ਉਹ ਲਿਆ ਕੇ ਦਸਵੀਂ ਜਮਾਤ ਪਾਸ ਕਰ ਕਰ ਲਈਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਪੁੱਛਦਾ ਕਿੰਨੀ ਕੁ ਨਕਲ ਮਾਰੀ, ਉਹ ਸਾਹਿਬ ਕਹਿੰਦੇ ਜਦ ਦੱਬ ਕੇ ਨਕਲ ਮਾਰੀ, ਮਾਰ ਦੱਬ ਨਕਲ ਤੋਂ ਬਗੈਰ ਤਾਂ ਪਾਸ ਨਹੀਂ ਕੋਈ ਹੁੰਦਾ। ਅਸੀਂ ਇੱਕ ਸਾਲ ਪੂਰਾ ਉਹਨਾਂ ਨੂੰ ਅੰਗਰੇਜ਼ੀ ਦੇ ਪੜ੍ਹਾਉਂਦੇ ਲੱਗ ਰਿਹਾ, ਉਹਨਾਂ ਨੂੰ ਅੰਗਰੇਜ਼ੀ ਦਾ ਏ ਬੀ ਸੀ ਨਹੀਂ ਆਉਂਦੀ, ਪੰਜਾਬੀ ਤਾਂ ਉਹਨਾਂ ਨੂੰ ਚੰਗੀ ਆਉਂਦੀ ਹੈ। ਇਹ ਪੂਰਾ ਇੱਕ ਸਾਲ ਅੰਗਰੇਜ਼ੀ ਦੇ ਪੜ੍ਹਾ ਕੇ ਤੇ ਫਿਰ ਉਹਨਾਂ ਨੂੰ ਅਗਾਂਹ ਜਿਹਨੂੰ ਕਹਿੰਦੇ ਨੇ ਗਿਆਰ੍ਹਵੀਂ ਬਾਰ੍ਹਵੀਂ ਕਰਵਾ ਕੇ ਯੂਨੀਵਰਸਿਟੀ ਲੈਵਲ ਤੱਕ ਲਿਜਾਂਦੇ ਹਾਂ। ਹੁਣ ਇੱਥੇ ਹੈ ਕਿ ਲੜਕੀਆਂ ਨੂੰ ਕਿਉਂ ਪੜ੍ਹਾ ਰਿਹਾ? ਗੁਰਮੁਖੋ, ਲੜਕਾ ਇੱਕ ਪੜ੍ਹਾਓਗੇ ਤਾਂ ਆਪਣੀ ਖੁੱਲ੍ਹੀ ਮੌਜ ਕਰੇਗਾ, ਆਪਣਾ ਹੀ ਕਰੇਗਾ। ਇੱਕ ਲੜਕੀ ਨੂੰ ਪੜ੍ਹਾਓਗੇ ਤਾਂ ਸਾਰੇ ਕੁਟੁੰਬ ਤਰੇਗਾ, ਉਹ ਬੱਚਿਆਂ ਨੂੰ ਉਹਨੇ ਸੰਭਾਲਣਾ, ਸਭ ਕੁਛ ਕਰਨਾ। ਲੜਕੇ ਨੂੰ ਕੋਈ ਨਹੀਂ ਹੁੰਦਾ ਬੱਚਿਆਂ ਦਾ ਪਾਲਣ ਵਾਸਤੇ, ਉਹ ਤਾਂ ਆਪਣਾ ਨੌਕਰੀਆਂ ਕਰਦਾ ਰਹਿੰਦਾ, ਉਹ ਹੋਰ ਹੀ ਇੱਧਰ ਉੱਧਰ ਫਿਰਦਾ ਰਹਿੰਦਾ। ਮਾਂ ਸਭ ਕੁਝ ਕਰ ਸਕਦੀ ਆ, ਮਾਂ ਹੀ ਭਗਤ ਬਣਾ ਦੇ, ਧਰੂ ਨੂੰ ਪੜ੍ਹਾਉਣ ਵਾਲੀ ਉਹਦੀ ਮਾਂ ਹੀ ਸੀ। ਇਸ ਕਰਕੇ ਲੜਕੀਆਂ ਨੂੰ ਤਾਂ ਪੜ੍ਹਾਉਂਦੇ ਆ, ਘਰ ਸੁਧਾਰਨ ਵਾਸਤੇ ਲੜਕੀ ਸੁਧਾਰ ਸਕਦੀ ਹੈ ਘਰ, ਆਦਮੀ ਨਹੀਂ ਸੁਧਾਰ ਸਕਦਾ। ਲੜਕੀ ਨੇਕ ਹੋਵੇ ਘਰ ਨੂੰ ਬਿਲਕੁਲ ਸੁਧਾਰ ਸਕਦਾ, ਉਹਦਾ ਐਸਾ ਤਾਕਤ ਹੋਵੇ ਕਿ ਪਤੀ ਵੀ ਉਹਦੇ ਉਹਦੇ ਕਾਬੂ ਆ ਜਾਏ, ਆਪਣੀ ਉਹਦੀ ਸਪਿਰਚੁਅਲ ਪਾਵਰ ਨਾਲ ਉਹਦੇ ਉਹਦੀ ਇੱਜ਼ਤ ਕਰਨ ਲੱਗ ਪਏ, ਉਹਦੇ 'ਚ ਮਨ 'ਚ ਆਵੇ ਵੀ ਮੈਂ ਤਾਂ ਨਾਮ ਨਹੀਂ ਜਪਦਾ, ਪਾਠ ਨਹੀਂ ਕਰਦਾ, ਮੇਰੀ ਪਤਨੀ ਪਾਠ ਕਰਦੀ, ਸਭ ਕੁਝ ਕਰਦੀ ਆ, ਉਹ ਬੱਚਿਆਂ ਨੂੰ ਵੀ ਸੰਭਾਲਦੀ ਆ, ਉਹ 'ਚ ਬੜਾ ਪ੍ਰੇਮ ਹੋਏਗਾ। ਬੀਬੀ ਬੱਚੀ ਨੂੰ ਆਪਣਾ ਪੜ੍ਹਾਉਣਾ ਲਿਖਾਉਣਾ ਮਤਲਬ ਦੋ ਕੁਟੁੰਬ ਤਰਦੇ ਜਾਂਦੇ ਨੇ। ਪਹਿਲੇ ਤਾਂ ਜਿੱਥੇ ਆਪਣਾ ਮਾਂ ਪਿਓ ਰਹਿੰਦੀ ਆ ਉਹ ਕੁਟੁੰਬ ਤਰਦਾ, ਫਿਰ ਜਦੋਂ ਵਿਆਹ ਕੇ ਜਾਂਦੀ ਆ ਉਹ ਤਾਂ ਕੁਟੁੰਬ ਤਰਦਾ। ਲੜਕਾ ਤਾਂ ਕੋਈ ਕੁਟੁੰਬ ਚ ਰਹਿੰਦਾ। ਲੜਕੀ ਦਾ ਪੜ੍ਹਾਉਣਾ ਮੈਂ ਕਹਿਣਾ ਇਹਦਾ ਜੋ ਤੁਸੀਂ ਆਪੇ ਤੁਸੀਂ ਬੱਚੀਆਂ ਪੜ੍ਹਾ ਦਿਓ, ਦੇਖ ਬਣਾ ਦਿਓ, ਨਾਮ ਬਣ ਜਪਣ ਬਣਾ ਦਿਓ, ਤੁਹਾਡੇ ਘਰ ਸਵਾਰੇ ਸਵਰਗ ਹੋ ਜਾਣਗੇ। ਉਹਦੇ ਪੇਕੇ ਵੀ ਸਵਰਗ ਹੋ ਜਾਣਗੇ, ਉਹਦੇ ਸਹੁਰੇ ਵੀ ਸਵਰਗ ਬਣ ਜਾਏਗਾ। ਇਹ ਹੈ ਆਪਣਾ ਬੱਚਿਆਂ ਨੂੰ ਪੜ੍ਹਾਉਣ ਦੀ ਸਾਡੀ ਜੋ ਹੈ ਸੰਪਰਦਾ ਨੇ ਇਹ ਬੇੜਾ ਚੁੱਕਿਆ, ਉਹ ਇਸ ਕਰਕੇ ਚੁੱਕਿਆ ਗੁਰੂ ਸਾਹਿਬ ਦੀ ਖੁਸ਼ੀ ਲੈਣ ਵਾਸਤੇ। ਦੂਸਰੇ ਗੁਰਮੁਖੋ, ਆਮ ਆਦਮੀਆਂ ਦੇ ਵਿੱਚ ਖਾਸ ਕਰ ਪਿੰਡਾਂ ਦੇ ਵਿੱਚ ਲੋਕੀ ਲੜਕਿਆਂ ਨੂੰ ਪੜ੍ਹਾਉਂਦੇ, ਲੜਕੀਆਂ ਨੂੰ ਨਹੀਂ ਪੜ੍ਹਾਉਂਦੇ। ਲੜਕੀਆਂ ਨੂੰ ਨਹੀਂ ਪੜ੍ਹਾਉਂਦੇ ਕਿ ਜੀ ਦੂਸਰੀ ਜਗ੍ਹਾ ਜਾਣਾ ਹੈ, ਫਿਰ ਕਿ ਉਹਨਾਂ ਦੀ ਇੰਨੀ ਇੱਜ਼ਤ ਨਹੀਂ ਕਰਦੇ, ਲੜਕਿਆਂ ਨੂੰ ਹੀ ਸਾਰਾ ਜ਼ੋਰ ਦੇਈ ਜਾਂਦੇ ਨੇ। ਤੇ ਮਹਾਰਾਜ ਨੇ ਬੜੇ ਸੋਹਣੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਹਨੂੰ ਆਪਾਂ ਕਿਉਂ ਹੇਠ ਦੇ, ਉਹਨੂੰ ਕਿਉਂ ਨਹੀਂ ਉਤਾਂਹ ਨੂੰ ਜਾਂਦੇ, ਜਿਹੜੇ ਰਾਜਿਆਂ ਨੂੰ ਵੀ ਜਨਮ ਦਿੰਦੀ ਆ, ਮਹਾਂਪੁਰਸ਼ਾਂ ਨੂੰ ਜਨਮ ਦਿੰਦੀ ਆ। ਲੜਕਾ ਤਾਂ ਨਹੀਂ ਕਰਦਾ, ਲੜਕਾ ਤਾਂ ਕਮਾ ਕੇ ਲਿਆਂਦਾ, ਪਾਲਦੀ ਪੋਸਦੀ ਜਨਮ ਉਹ ਦੇ ਰਹੀ ਆ ਆਪਣੇ ਪੇਟ ਚੋਂ, ਪਾਲਦੀ ਪੋਸਦੀ ਉਹ ਆ। ਧੰਨ ਆ ਮਾਂ, ਧੰਨ ਆ ਉਹ ਬੀਬੀ। ਇਸ ਕਰਕੇ ਆਪਾਂ ਲੜਕੀਆਂ ਨੂੰ ਬਣਾ ਰਹੇ ਪੜ੍ਹਾ ਰਹੇ ਹਾਂ, ਕਿਉਂਕਿ ਸਵਰਗ ਪੈਦਾ ਕਰ। ਪਹਿਲੇ ਜਿੱਥੇ ਆਪਣੇ ਪੇਕੇ ਘਰ ਵੀ ਤੇ ਜੇ ਸਹੁਰੇ ਘਰ ਵੀ ਜਾ ਕੇ ਉਹ ਆਪਣਾ ਸਵਰਗ ਪੈਦਾ, ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣ, ਦੂਸਰਿਆਂ ਨੂੰ ਵੀ ਪੜ੍ਹਾ ਕੇ ਕਰ। ਲੜਕੀ ਨੂੰ ਪੜ੍ਹਾਉਣਾ ਜਿਹੜਾ ਹੈ ਨਾ, ਇੱਕ ਲੜਕੀ ਨੂੰ ਪੜ੍ਹਾਉਣ ਨਾਲੋਂ ਇੱਕ ਲੜਕੀ ਪੜ੍ਹਾ ਦਿਆਂਗੇ, ਸਮਝੋ ਪੰਜਾਹ ਲੜ ਮੁੰਡੇ ਪੜ੍ਹਾਤੇ ਅਸੀਂ। ਇਹ ਫਿਲਾਸਫੀ ਹੈ।